ਮੈਡੀਕਲ ਸਟੋਰ ਤੇ ਦਵਾਈ ਲੈਣ ਆਏ ਇੱਕ ਪਤੀ ਪਤਨੀ ਤੇ ਹੋਇਆ ਜਾਨਲੇਵਾ ਹਮਲਾ। ਪਿੰਡ ਦੇ ਹੀ ਇੱਕ ਨੌਜਵਾਨ ਦੇ ਵੱਲੋਂ ਬੁਰੇ ਤਰੀਕੇ ਨਾਲ ਕਰ ਦਿੱਤਾ ਗਿਆ ਜ਼ਖਮੀ। ਪੁਰਾਣੀ ਰੰਜਿਸ਼ ਤੇ ਚੱਲਦਿਆਂ ਕੀਤਾ ਗਿਆ ਇਹ ਜਾਨਲੇਵਾ ਹਮਲਾ। ਪੀੜਿਤ ਅਰਵਿੰਦਰ ਸਿੰਘ ਅਤੇ ਪ੍ਰਭਜੋਤ ਕੌਰ ਨੇ ਦੱਸਿਆ ਕਿ ਉਹ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਬਾਹਰ ਨਿਕਲ ਰਹੇ ਸਨ ਕਿ ਉਹਨਾਂ ਦੇ ਪਿੰਡ ਦੇ ਹੀ ਇੱਕ ਨੌਜਵਾਨ ਕੁਲਜੀਤ ਸਿੰਘ ਦੇ ਵੱਲੋਂ ਉਹਨਾਂ ਦੇ ਉੱਪਰ ਤੇਜ਼ਧਾਰ ਚਾਕੂ ਦੇ ਨਾਲ ਹਮਲਾ ਕੀਤਾ ਗਿਆ, ਜੋ ਕਿ ਨਸ਼ੇ ਦਾ ਆਦੀ ਹੈ, ਇੱਕ ਨਸ਼ੇੜੀ ਹੈ। ਅਤੇ ਪੀੜਤ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਸ ਵਿਅਕਤੀ ਦੇ ਨਾਲ ਉਹਨਾਂ ਦਾ ਇੱਕ ਝਗੜਾ ਹੋਇਆ ਸੀ, ਜਿਸ ਦੇ ਚੱਲਦਿਆਂ ਅੱਜ ਉਸ ਨੌਜਵਾਨ ਦੇ ਵੱਲੋਂ ਉਹਨਾਂ ਦੇ ਉੱਪਰ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਗਿਆ ਤੇ ਨਾਲ ਹੀ ਉਸ ਦੀ ਪਤਨੀ ਦੀ ਚੇਨ ਵੀ ਖੋਹ ਕੇ ਲੈ ਗਿਆ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਆਸ-ਪਾਸ ਖੜੇ ਹੋਏ ਲੋਕ ਉੱਥੇ ਤਮਾਸ਼ਾ ਦੇਖਦੇ ਰਹੇ, ਪਰ ਕਿਸੇ ਨੇ ਵੀ ਉਹਨਾਂ ਦੀ ਮਦਦ ਨਹੀਂ ਕੀਤੀ। ਇਸ ਤੋਂ ਬਾਅਦ ਪਤੀ ਪਤਨੀ ਦੇ ਵੱਲੋਂ ਪੁਲਿਸ ਨੂੰ ਇਸ ਦੀ ਕੰਪਲੇਂਟ ਦਰਜ ਕਰਵਾਈ ਗਈ ਅਤੇ ਅਪੀਲ ਕੀਤੀ ਗਈ ਹੈ ਕਿ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਰਵਿੰਦਰ ਸਿੰਘ ਜੀ, ਕਿਹੜੀ ਜਗ੍ਹਾ ਰਹਿੰਦੇ ਆ?
ਰਿਹਾਣਾ ਜੱਟਾਂ ਜੀ।
ਕੀ ਮ- ਮਾਮਲਾ ਹੋਇਆ ਤੁਹਾਡੇ ਨਾਲ ਤੁਸੀਂ ਹਸਪੀਟਲ?
ਮਾਮਲਾ ਸਾਡੇ ਨਾਲ ਲੁੱਟ ਖੋਹ ਹੋਈ ਹੈ ਜੀ ਅੱਡੇ ਦੇ ਵਿੱਚ।
ਅੱਛਾ ਜੀ।
ਹਾਂਜੀ, ਪਿੰਡ ਦਾ ਮੁੰਡਾ ਹੈ ਜੀ ਕੁਲਜੀਤ ਸਿੰਘ।
ਹੂੰ ਹੂੰ।
ਨਸ਼ੇ ਕਰਦਾ ਜੀ, ਟੀਕੇ ਲਾਉਂਦਾ ਚਿੱਟੇ ਦੇ।
ਅੱਛਾ ਜੀ।
ਉਹਨੇ ਮੇਰੇ ਤੇ ਦਾਤ ਨਾਲ ਹਮਲਾ ਕੀਤਾ ਜੀ ਪਹਿਲਾਂ, ਤੇ ਮੁੜ ਕੇ ਮੇਰੀ ਵਾਈਫ ਨਾਲ ਅਸੀਂ ਆਪਣਾ ਬਹੁਤ ਬਚਾਅ ਕੀਤਾ।
ਹੂੰ।
ਉਹਨੇ ਮੇਰੀ ਵਾਈਫ ਦੀ ਚੈਨ ਤੋੜ ਲਈ ਜੀ।
ਅੱਛਾ ਜੀ।
ਠੀਕ ਹੈ ਜੀ, ਅਸੀਂ ਬੜਾ ਫੜਦੇ ਸੀ, ਅੱਡੇ ਵਾਲੇ ਤਮਾਸ਼ਾ ਦੇਖੀ ਜਾਂਦੇ ਸੀ। ਕੁਛ ਕੁ- ਰਿਹਾਣਾ ਜੱਟਾਂ ਅੱਡੇ ਦੇ ਵਿੱਚ ਜੀ।
ਹੂੰ, ਕਿ- ਕਿਹੜੇ ਅੱਡੇ ਤੇ ਹੋਇਆ ਸਰ? ਅੱਡੇ ਤੇ। ਕੀ ਲੱਗਦਾ, ਕੋਈ ਪੁਰਾਣੀ ਰੰਜਿਸ਼ ਵਗੈਰਾ ਆ?
ਰੰਜਿਸ਼ ਕੋਈ ਨਹੀਂ ਹੈਗੀ, ਉਹਦੇ ਨਾਲ ਝਗੜਾ ਜ਼ਰੂਰ ਹੋਇਆ ਸੀ, ਪਰ ਅਮਲੀ ਹੈ ਜੀ।
ਅੱਛਾ ਜੀ। ਹੂੰ ਹੂੰ।
ਅਸੀਂ ਪਰਚਾ ਵੀ ਕਰਾਇਆ ਸੀ ਪਹਿਲਾਂ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ।
ਅਸੀਂ ਪੁਲਿਸ ਨੂੰ ਬਾਰ-ਬਾਰ ਫੋਨ ਕੀਤੇ ਵੀ ਸਾਹਿਬ ਕੋਈ ਕਾਰਵਾਈ ਕਰੋ, ਉਹਦੇ ਤੇ ਚੱਕੋ ਉਹਨੂੰ।
ਹੂੰ ਹੂੰ।
ਸਾਡੀ ਕੋਈ ਕਾਰ- ਕਾਰਵਾਈ ਨਹੀਂ ਕੀਤੀ। ਏਐਸਆਈ ਸੁਰਜੀਤ ਸਿੰਘ ਸੀ, ਜਿਨ੍ਹਾਂ ਨੂੰ ਅਸੀਂ ਬਾਰ-ਬਾਰ ਬੇਨਤੀ ਕੀਤੀ।
ਅੱਛਾ ਜੀ।
ਸਾਡੇ ਕੋਲ ਵੀ ਆਏ, ਅਸੀਂ ਫੜ ਲੈਣਾ, ਪਰ ਉਹ ਕਹਿੰਦਾ ਪਹਿਲਾਂ ਪਰਚਾ ਕਰਾਇਆ ਸੀ, ਕੀ ਕਰ ਲਿਆ? ਜੇ ਅੱਜ ਮੈਂ ਤੁਹਾਡੇ ਤੇ ਚੱਲ ਮੈਂ ਚੈਨ ਤੋੜ ਲਈ ਤਾਂ ਫਿਰ ਕੀ ਕਰ ਲੂੰਗੇ?
ਅੱਛਾ ਜੀ, ਤੇ ਤੁਹਾਡੇ ਮਿਸਿਸ ਦੇ ਵੀ ਉਹਨਾਂ ਨੇ ਹਮਲਾ ਕੀਤਾ ਕੋਈ?
ਹਾਂਜੀ। ਮੇਰੀ ਮਿਸਿਸ ਨੇ ਮੁੱਕੇ ਮਾਰੇ ਆ ਜੀ ਸਿਰ 'ਚ, ਦਾਤਰ ਨਾਲ ਵੀ ਹਮਲਾ ਕੀਤਾ।
ਅੱਛਾ। ਅੱਛਾ, ਕਿੰਨੇ ਲੋਕ ਸੀ ਉਹ?
ਹਾਂਜੀ।
ਕਿੰਨੇ ਲ- ਬੰਦ ਕਿੰਨੇ ਬੰਦੇ ਸੀ?
ਉਹ ਸੀਗਾ ਇਕੱਲਾ ਹੀ ਜੀ।
ਅੱਛਾ।
ਤੇ ਮਤਲਬ ਬੰਦੇ ਨਾਲ ਹੋਰ ਸੀਗੇ ਜਿਹੜੇ ਨਹੀਂ ਪਏ ਇੱਕ ਦੋ, ਅਣਪਛਾਤੇ ਸੀਗੇ ਇੱਕ ਦੋ।
ਹੂੰ ਹੂੰ। ਮਤਲਬ ਦਾਤ ਵਗੈਰਾ ਨਾਲ ਲੈ ਕੇ ਆਇਆ?
ਲੈ ਕੇ ਆਇਆ ਜੀ, ਸ਼ਰੇਆਮ ਅੱਡੇ 'ਚੋਂ ਦੌੜਾ ਆਉਂਦਾ।
ਹੂੰ, ਕੀ ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਹੂੰ, ਕਾਰਵਾਈ ਕਰੋਗੇ ਪੁਲਿਸ ਦੀ?
ਹਾਂਜੀ, ਅਸੀਂ ਪੁਲਿਸ ਤੋਂ ਬਾਅਦ ਇਹੀ ਕਰਦੇ ਹਾਂ ਮੰਗ।
ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ, ਜਿਹੜੀ ਚੇਨ ਵਗੈਰਾ ਲੁੱਟ ਹੋ ਗਈ?
ਚੇਨ ਜੀ ਸਾਡੀ ਝੂਠ ਨਹੀਂ ਅਸੀਂ ਬੋਲਣਾ, ਸਾਡੀ ਸੱਤਰ ਹਜ਼ਾਰ ਦੀ, ਤਕਰੀਬਨ ਸੱਤਰ ਹਜ਼ਾਰ ਦੀ ਚੇਨ ਹੈ ਜੀ।
ਹੂੰ, ਹੋਰ ਕੋਈ ਨਕਦੀ ਵਗੈਰਾ?
ਹੋਰ ਕੋਈ ਨਕਦੀ ਵਗੈਰਾ ਨਹੀਂ ਜੀ। ਅਸੀਂ ਮਤਲਬ ਬਹੁਤ ਆਪਣਾ ਬਚਾਅ ਕੀਤਾ, ਬਚਾਅ ਕਰਦੇ ਸਾਡੇ ਸੱਟਾਂ ਵੀ ਲੱਗੀਆਂ ਬਹੁਤ।
ਤੁਸੀਂ ਬ੍ਰਦਰ, ਤੁਹਾਡੇ ਜਿਹੜੇ ਹੱਥਾਂ 'ਤੇ ਸੱਟ ਲੱਗੀ, ਕਿਹਨਾਂ ਤੇ ਕੀ ਮਾਰਿਆ ਲੱਗਦਾ ਉਹ?
ਇਹ ਦਾਤਰ ਮਾਰਿਆ ਜੀ, ਮੇਰੇ ਦਾਤਰ ਹੀ ਫੜ ਲਿਆ ਸਾਡੇ ਕੋਲੇ ਜੀ।
ਅੱਛਾ।
ਹਾਂਜੀ।
ਤੁਸੀਂ ਕਾਹਤੇ ਸੀ?
ਅਸੀਂ ਪੈਦਲ ਸੀਗੇ ਜੀ, ਅਸੀਂ ਤਾਂ ਮੈਡੀਕਲ ਤੋਂ ਦਵਾਈ ਲੈ ਕੇ ਨਿਕਲੇ ਹਾਂ।
ਠੀਕ ਆ।